ਕੰਕਾਰ ਸਤਨਾਮ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੇਂ ਕਬਿਓ ਬਾਜ ਮੈਂ ਦੀ ਚੋਪਈ ਅਮਰੀ ਕਰੋ ਹਾਤ ਦਾ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮੰਨ ਰਹੇ ਹਮ ਆਰਾਪਨਾ ਜਾਣ ਕਰੋ ਪਰਤ ਪਾਰਾ ਹਮਰੇ ਦੁਸ ਸਭੈ ਤੁਮਕਾ ਬੁਆ ਫਾਤ ਦੇ ਮੁਹੇ ਬਚਾਵੋ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿਖ ਸਭੈ ਕਰਤਾਰਾ ਮੋਰ ਅਛਾ ਨਿਚ ਕਰਦਾ ਕਰੀਐ ਸਭੈ ਰਣ ਕੋ ਆ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ

जमन काल योगी सेवक की ओ वेदराज ब्रह्मा ज्योति ओ जमन काल सब लोक सोारा नमस्कार है ताई हमारा जमन काल सब जक्त बनायो देव दै जचन उपजायो आदंत एक है अवतार सोई गुरु समझियो हमारा नमस्कार किसी को हमारी सकल प्रजा जन आप सवारी सेवकन को से गुण सकदी ओ सत्रन को अपना मोहब्बत की ओ कट कट के अंतर की जानत भले बुरे की पीर पहचानत चिंती ते कुल चरे सुला सपर कृपा दरेस्ट कर कूला संतन दुख पाए ते दुखी सुख पाए साधन के सुखी एक एक की पीर पहचाने कट कट के पड़पड़की जाना जब उद्कर्ख करा कर तारा प्रजा तरतप देह पारा ज ਕਰਕਰਤਮ ਕਬੂ ਤੁਮ ਮੈਂ ਮਿਲਤ ਦੇ ਤਰ ਸਭੂ ਜੇਤੇ ਬਦਨ ਸ੍ਰੇਸ਼ ਸਤਾਰੀ ਆਪ ਆਪਣੀ ਗੋਝਿ ਚਾਰੇ ਤੁਮ ਸਭੀ ਤੇ ਰਹਿਤ ਨੇ ਰਾਮ ਜਾਨਤ ਬੇਦ ਇੱਕੰਕਾਰ ਸਤਨਾਮ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਸ਼ਾ ਹੀ ਦਸਿਓ ਕਬਿਓ ਬਾਜ ਮੈਂ ਤੀਚੋ ਪਈ ਅਮਰੀ ਕਰੋ ਹਾਤ ਦਾ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਬ ਚਰਨਨ ਮਨ ਰਹੇ ਹਮ ਆਰਾਪਨਾ ਜਾਣ ਕਰੋ ਪਰਤ ਪਾਰਾ ਹਮਰੇ ਦੁਸ ਸਭੈ ਤੁਮ ਕਾ ਬੂਆ ਫਾਤ ਨਮੋਹਿ ਬਚਾ ਬੋ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿਕ ਸਭੈ ਕਰਤਾਰਾ ਮੋਰ ਅਛਾ ਨਿਚ ਕਰਦਾ ਕਰਿਆ ਸਭੈ ਰਣ ਕੋ ਆ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸ

जवन काल योगी सेव की ओ वेद राज ब्रह्मा जो थी ओ जवन काल सब लोक सो आरा नमस्कार है ताए हमारा जवन काल सब जक्त बनायो देव द जछन उपजायो आदंत एक ए अवतार सोई गुरु समझियो हमारा नमस्कार किसी को हमारी सकल प्रजा जन आप सवारी सेवकन को से गुण सकदी ओ सत्रन को प्रेम मोहब्बत की ओ कट कट के अंतर की जानत भले बुरे की पीर पहचानत चींटी ते कुल चरे सोला सा पर कृपा दरेष्ट कर कूला संतन दुख पाए ते दुखी सुख पाए साधन के सुखी एक एक की पीर पहचाने कट कट के पड़पड़की जाना जब उद्धारक करा करता परा प्रजा तरतप देह पारा ज ਕਰਕਰ ਤੁਮ ਕਬੂ ਤੁਮ ਮੈ ਮਿਲਤ ਦੇਤਰ ਸਭੂ ਜਿਤੇ ਬਦਨ ਸ੍ਰੇਸ਼ਟ ਸਭ ਤਾਰੇ ਆਪ ਆਪਣੀ ਗੋਜਿ ਚਾਰੇ ਤੁਮ ਸਭੀ ਤੇ ਰਹਿਤ ਮੇਰਾ ਆਲਮ ਜਾਨਤ ਬੇਦ ਇਕੰਕਾਰ ਸਤਨਾਮ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਸ਼ਾ ਹੀ ਦਸਿਉ ਕਬਿਓ ਬਾਜ ਬੈਂਤੀ ਚੋਪਈ ਅਮਰੀ ਕਰੋ ਹਾਤ ਦਾ ਰਖਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਾਨਨ ਮਨ ਰਹੇ ਹਮ ਹਰਾ ਆਪਣਾ ਜਾਣ ਕਰੋ ਪਰਤ ਪਾਰਾ ਹਮਰੇ ਦੁਸ ਸਭੈ ਤੁਮ ਕਾ ਵੁਆ ਫਾਤ ਨ ਮੋਹੇ ਬਚਾਵੋ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿਕਸ ਸਭੈ ਕਰਤਾਰਾ ਮੋਰ ਅਛਾ ਨਿਚ ਕਰਦਾ ਕਰਿਆ ਸਭੈ ਰਣ ਕੋ ਆ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪ

ਜਮਨ ਕਾਲ ਸਬਜੈਕਟ ਬਣਾਇਓ ਦੇਵ ਦੇ ਜਛਨ ਉਪਜਾਇਓ ਆਦ ਅੰਤ ਇੱਕ ਹੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੀ ਕੋ ਹਮਾਰੀ ਸ਼ਕਲ ਪ੍ਰਜਾ ਜਨ ਆਪ ਸਵਾਰੀ ਸੇਵਕਣ ਕੋ ਸੇਵ ਗੁਣ ਸਕਤੀ ਹੋ ਸਤਰਨ ਕੋ ਪਲ ਮੋਬਤ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਿਸ਼ਾਨਤ ਕਿੰਤੀ ਤੇ ਕੁੰਚਰੇ ਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਪੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਿਸ਼ਾਨਾ ਕਟ ਕਟ ਕੇ ਪੜਪੜ ਕੀ ਜਾਣਾ ਜਬ ਉਦ ਕਰਕ ਕਰਾ ਕਰਤਾ ਰਾ ਪ੍ਰਜਾ ਤਰ ਤਬ ਦੇ ਪਾਰਾ ਜਬ ਆ ਕਰਕ ਕਰਤ ਹੂੰ ਕਬੂ ਤੂੰ ਮੈਂ ਮਿਲਤ ਦੇ ਤਰ ਸਭੂ ਜੇਤੇ ਬਦਨ ਸ੍ਰੇਸ਼ਟ ਸਭ ਤਾਰੇ ਆਪ ਆਪਣੀ ਬੋਝੀ ਚਾਰੇ ਤੁਮ ਸਭੀ Yeah, yeah.